ਪ੍ਰਧਾਨਗੀ ਮੰਡਲ ਤੇ ਬਹੁਤ ਪਿਆਰੇ ਦੋਸਤੋ, ਵੈਸੇ ਮੇਰਾ ਕੰਮ ਡਾਕਟਰ ਗੁਰਮੇਲ ਸਿੰਘ ਉਹਨਾਂ ਨੇ ਬੜਾ ਸੌਖਾ ਜਿਹਾ ਕਰਤਾ, ਕਿਉਂਕਿ ਇਹਨਾਂ ਨੇ ਥਿਊਰੀ ਵਾਲਾ ਪਾਰਟ ਸਾਰਾ ਸਮਝਾਤਾ ਤਕਰੀਬਨ।
ਮਾਈਕ ਤੇ ਕਰ ਲਓ ਮਾਈਕ। ਮਾਈਕ ਦੀ ਲੋੜ
ਨਹੀਂ ਰਹਿਣ
ਚਲੋ ਚਲੋ।
ਥਿਊਰੀ ਵਾਲਾ ਪਾਰਟ ਇਹਨਾਂ ਨੇ ਤਕਰੀਬਨ ਕਵਿਤਾ ਵਾਲਾ ਸਾਰਾ ਇਹਨਾਂ ਨੇ ਬਿਆਨ ਕਰਤਾ ਹੈ। ਸੋ ਜੀ ਮੇਰਾ ਖਿਆਲ ਮੈਂ ਉਹਦੇ 'ਚ ਨਾ ਹੀ ਜਾਵਾਂ ਤਾਂ ਹੀ ਚੰਗਾ ਹੈ। ਬਾਕੀ ਕਿਤਾਬ ਬਾਰੇ ਆਪਾਂ ਦੇਖ ਹੀ ਲਿਆ ਕਿ ਕਿਤਾਬ ਦਾ ਨਾਂ ਹੈ ਅਜੇ ਜਿਉਂਦਾ ਹਾਂ। ਬਾਕੀ ਪ੍ਰਕਾਸ਼ਕ ਇਹਦੇ ਹੈਗੇ ਨੇ ਸਪਤਰਿਸ਼ੀ ਪਬਲੀਕੇਸ਼ਨ ਚੰਡੀਗੜ੍ਹ ਵਾਲੇ। ਬਾਕੀ ਸੁਰਿੰਦਰ ਗਿੱਲ ਉਹਨਾਂ ਦੀ ਕਿਤਾਬ ਹੈ।
ਮਾਈਕ ਕਰ ਲਓ।
ਸੁਰਿੰਦਰ ਗਿੱਲ ਉਹਨਾਂ ਬਾਰੇ ਮੇਰਾ ਖਿਆਲ ਆਮ ਤੌਰ 'ਤੇ ਸਾਰੇ ਲੋਕ ਸਾਰਾ ਕੁਝ ਜਾਣਦੇ ਨੇ, ਕੋਈ ਬਹੁਤਾ ਇਹਨਾਂ ਬਾਰੇ ਜਾਣਕਾਰੀ ਦੇਣ ਦੀ ਲੋੜ ਨਹੀਂ, ਕਿਉਂਕਿ ਬਹੁਤ ਸਥਾਪਿਤ ਕਵੀ ਨੇ ਪੁਰਾਣੇ। ਕਿਉਂਕਿ ਇਹਨਾਂ ਦੀ ਜਿਹੜੀ ਕਵਿਤਾ ਹੈਗੀ, ਗੀਤ ਹੈਗਾ ਸੀ ਛੱਤਾ ਚਾਨਣਾ ਦਾ ਦੇਈ ਜਾਣਾ ਹੋਰ, ਕਾਫੀ ਮਸ਼ਹੂਰ ਹੋਇਆ ਕਿਸੇ ਟਾਈਮ 'ਤੇ, ਬਹੁਤ ਤਕੜਾ ਸੀ ਅਤੇ ਬਹੁਤ ਪੁਰਾਣੇ ਜ਼ਮਾਨੇ ਤੋਂ ਜਿਹੜਾ ਹੈ ਨਾ ਕਵਿਤਾ ਰਚਦੇ ਚਲੇ ਆ ਰਹੇ ਹੈ। ਇਸ ਕਰਕੇ ਜਿਹੜੀ ਕਵਿਤਾ ਦੀ ਰਚਣ ਬਾਰੇ ਜਿਹੜੀ ਗੱਲ ਹੈ, ਮੇਰਾ ਖਿਆਲ ਉਹਦੇ ਬਾਰੇ ਕੋਈ ਬਹੁਤਾ ਦੋ ਰਾਵਾਂ ਨਹੀਂ ਹੈ ਕਿ ਇਹਨਾਂ ਨੂੰ ਸ਼ਬਦਾਵਲੀ ਜਿਹੜੀ ਹੈ ਵਰਤਣ ਦੀ, ਮੁਹਾਵਰੇ ਨੂੰ ਵਰਤਣ ਦੀ ਅਤੇ ਕਵਿਤਾ 'ਚ ਬਿਆਨਗੀ ਦੀ ਜਿਹੜੀ ਹੈ ਉਹ ਬਹੁਤ ਵੱਡੀ ਜਾਂਚ ਹੈ। ਉਹ ਤਕਰੀਬਨ ਉਹਦੇ ਬਾਰੇ ਕੋਈ ਐਡੀ ਬਹੁਤੀਆਂ ਦੋ ਰਾਵਾਂ ਨਹੀਂ ਹੋ ਸਕਦੀਆਂ, ਮੇਰਾ ਖਿਆਲ ਉਹ ਸਾਰੀ ਠੀਕ ਠਾਕ ਹੈ। ਬਾਕੀ ਇਹਨਾਂ ਦਾ ਇਹ ਹੈਗਾ ਕਿ ਇਹਨਾਂ ਨੇ ਇਹਨਾਂ ਸਾਰਾ ਜਿਹੜਾ ਲੇਖ, ਦੂਜੇ ਲੇਖ ਵੀ ਹੈਗੇ ਇਹਨਾਂ ਦੇ, ਇਹਨਾਂ ਦੇ ਬਾਰੇ ਹੁਣ ਤੱਕ ਜਿਹੜੀਆਂ ਲਿਖਤਾਂ ਆ ਚੁੱਕੀਆਂ ਨੇ ਉਹਦੇ 'ਚ 10 ਤਾਂ ਕਾਵਿ ਪੁਸਤਕਾਂ ਜਿਹੜੀਆਂ ਇਹ ਲਿਖ ਆਪਣਾ ਪੇਸ਼ ਕਰ ਚੁੱਕੇ ਨੇ, ਅਤੇ ਦੋ ਜਿਹੜੀਆਂ ਹੈਗੀਆਂ ਸੀ ਆਪਣੀਆਂ ਸਮੀਖਿਆ ਪੁਸਤਕਾਂ ਜਿਹੜੀਆਂ ਹੈਗੀਆਂ। ਇੱਕ ਸਫ਼ਰਨਾਮਾ ਲਿਖਿਆ ਇਹਨਾਂ ਨੇ ਅੰਕਲ, ਉਹਦਾ ਹੈਗਾ ਸੀ ਨਾਂ ਪੰਜ ਪ੍ਰਦੇਸ਼। ਇੱਕ ਵਾਰਤਕ ਪੁਸਤਕ ਜਿਹੜੀ ਹੈਗੀ ਹੈ ਉਹ ਵੀ ਇਹਨਾਂ ਦੀ ਆਈ ਹੈ ਦੋਸਤੀ ਦੀ ਸੂਹੀ ਲਾਟ। ਇੰਨੀਆਂ ਕਿਤਾਬਾਂ ਦੇ ਲੇਖਕ ਨੇ। ਤੋ ਸੋ ਜੀ ਇਹ ਤਾਂ ਨਹੀਂ ਬਹੁਤੀ ਗੱਲ ਹੋ ਸਕਦੀ ਕਿ ਵੀ ਉਹਨਾਂ ਨੇ ਕਵਿਤਾ 'ਚ ਕੋਈ ਊਣਤਾਈ ਹੋਏ, ਕਿਸੇ ਤਰ੍ਹਾਂ ਹੋਏ। ਜਿਹੜਾ ਵਿਚਾਰ ਦਾ ਜਿਹੜਾ ਪ੍ਰਗਟਾਵਾ ਉਹਦੇ ਬਾਰੇ ਦੇਖੋ ਗੱਲਾਂ ਹੋ ਸਕਦੀਆਂ ਨੇ, ਸਾਰਾ ਕੁਛ ਹੈਗਾ। ਕਿਉਂਕਿ ਇਹਨਾਂ ਦੀਆਂ ਸਾਰੀਆਂ ਲਿਖਤਾਂ ਜਿਹੜੀਆਂ ਹੈ ਨਾ ਉਹਨਾਂ 'ਚ ਆਮ ਤੌਰ 'ਤੇ ਜ਼ਿੰਦਗੀ ਦਾ ਯਥਾਰਥ ਜਿਹੜਾ ਹੈ ਨਾ ਉਹਨੂੰ ਪੇਸ਼ ਕੀਤਾ ਗਿਆ ਹੈਗਾ। ਪੁਰਾਣੀਆਂ ਕਿਤਾਬਾਂ ਨੇ ਵੀ ਸਾਰੀਆਂ ਦੇਖ ਲਓ, ਹੁਣ ਦੀਆਂ ਦੇਖ ਲਓ, ਹੁਣ ਦੀਆਂ ਕਵਿਤਾਵਾਂ ਸਾਰੀਆਂ ਦੇਖ ਲਓ, ਉਹਦੇ 'ਚ ਤਕਰੀਬਨ ਜਿਹੜਾ ਹੈ ਨਾ ਯਥਾਰਥ ਨੂੰ ਲੈ ਕੇ ਜ਼ਿਆਦਾ ਗੱਲ ਕੀਤੀ ਹੈ। ਜਿਹੜੀ ਗੱਲ ਇਹਨਾਂ ਨੂੰ ਵੀ ਹੇਰਵਾ ਇਸ ਗੱਲ ਦਾ ਹੈਗਾ ਕਿ ਮੇਰੀ ਕਵਿਤਾ ਦੀ ਬਹੁਤੀ ਗੱਲ ਨਹੀਂ ਹੁੰਦੀ ਹੁਣ, ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ ਹੈ। ਉਹਦੇ ਬਾਰੇ ਥੋੜ੍ਹੀ ਜਿਹੀ ਗੱਲ ਇਹ ਵੀ ਹੈਗੀ ਕਿ ਵੀ ਕਵਿਤਾ ਦਾ ਜਿਉਂ ਜਿਉਂ ਸਮਾਜ ਹੈ ਨਾ, ਸਮਾਜ ਬਦਲਦਾ ਰਹਿੰਦਾ ਹੈ।
ਪਹਿਲਾਂ ਕੁਝ ਹੋਰ ਸੀ, ਉਹ ਤੋਂ ਬਾਅਦ ਅਗਲਾ ਤਰੱਕੀ ਕਰਦਾ ਰਹਿੰਦਾ, ਅਗਲਿਆਂ ਸੂਖਮਤਾ ਜਿਹੜੀ ਆਉਂਦੀ ਰਹਿੰਦੀ ਹੈ, ਚੱਲਦਾ ਰਹਿੰਦਾ। ਕਵਿਤਾ ਜਿਹੜੀ ਹੈਗੀ, ਕਵਿਤਾ 'ਚ ਵੀ ਅੱਗੇ ਨਾਲੋਂ ਬਹੁਤ ਜ਼ਿਆਦਾ ਸੂਖਮਤਾ ਹੈ ਜਿਹੜੀ ਆਈ ਹੈ, ਡੂੰਘਾਈ ਆਈ ਹੈ। ਸੋ ਇਹਨਾਂ ਦੀ ਜਿਹੜੀ ਕਵਿਤਾ 'ਚ ਨਾ ਮੇਰਾ ਖਿਆਲ ਮੇਰੇ ਹਿਸਾਬ ਨਾਲ ਉਹ ਥੋੜ੍ਹੀ ਜਿਹੀ ਘੱਟ ਮੈਨੂੰ ਦੇਖਣ ਨੂੰ ਮਿਲੀ ਹੈ ਕਿ ਉਸ ਤਰ੍ਹਾਂ ਦੀ ਜੋ ਡੂੰਘਾਈ ਜਿਹੜੀ ਹੈ ਨੇ ਉਹ ਕਾਇਮ ਕਰਨ ਦੀ ਜਿਹੜੀ ਗੱਲ ਨਹੀਂ ਰਹੀ ਹੈਗੀ। ਨਵੀਂ ਕਵਿਤਾ ਜਿਹੜੀ ਹੈਗੀ ਇਸ ਪਾਸੇ ਚੱਲ ਰਹੀ ਹੈ ਤੇ ਉਹ ਕਵਿਤਾ ਜਿਹੜੀ ਉਹਨਾਂ ਦੀ ਪੁਰਾਣੀ ਨਾ ਪੁਰਾਣਾ ਉਹ ਜਿਹੜਾ ਆਮ ਯਥਾਰਥ ਬਿਆਨ ਕਰਨ ਵਾਲੀ ਹੈ, ਉਸ ਤਰ੍ਹਾਂ ਦੀ ਜਿਹੜੀ ਕਵਿਤਾ ਮੈਨੂੰ ਜਿਹੜੀ ਹੈ ਸਾਰੀ ਲੱਗੀ ਹੈ ਤਕਰੀਬਨ ਇਹਦੇ 'ਚ। ਬਾਕੀ ਇਹਨਾਂ ਨੇ ਗੱਲ ਜਿਹੜੀ ਹੈ ਨਾ ਸਾਰੀ ਯਥਾਰਥ ਤਕਰੀਬਨ ਬਿਆਨ ਕੀਤਾ ਵੀ ਆਪਣੀ ਜ਼ਿੰਦਗੀ ਦਾ ਜਿਹੜਾ ਇਹ ਜਿਹੜੀਆਂ ਕਵਿਤਾਵਾਂ ਸਾਰੀਆਂ ਹੈਗੀਆਂ ਨੇ, ਉਹਦੇ 'ਚ ਜ਼ਿਆਦਾ ਕਵਿਤਾਵਾਂ ਨੇ ਇਹਨਾਂ ਨੇ ਆਪਣਾ ਜੀਵਨ ਨੂੰ ਬਿਆਨ ਕਰਿਆ ਕਿ ਜ਼ਿੰਦਗੀ ਕਿਵੇਂ ਚੱਲੀ, ਕਿਵੇਂ ਸ਼ੁਰੂ ਹੋਈ, ਕਿਵੇਂ ਮੈਂ ਬਚਪਨ ਕਿਵੇਂ ਬੀਤਿਆ, ਦੂਜਾ ਕਿਵੇਂ ਬੀਤਿਆ, ਉਹਦੇ ਬਾਅਦ ਕਿਵੇਂ ਹੋਇਆ, ਹੁਣ ਦਾ ਕਿਵੇਂ ਹੈਗਾ, ਉਹ ਸਾਰਾ ਜਿਹੜਾ ਨਾ ਤਕਰੀਬਨ ਉਹ ਇਹਨਾਂ ਨੇ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਪ੍ਰੋਫੈਸਰ ਸਾਹਿਬ ਨੇ, ਗੁਰਮੇਲ ਸਿੰਘ ਉਹਨਾਂ ਨੇ ਦੱਸਤਾ ਸੀ, ਦੱਸਿਆ ਕਿ ਵੀ ਕਿਹੜੀ ਕਵਿਤਾਵਾਂ ਵਿੱਚ ਕਿਵੇਂ ਕਿਵੇਂ ਮਾਂ ਪਿਓ ਦੇ ਬਾਰੇ ਕਿਵੇਂ ਹੈ, ਆਪਣੇ ਜੀਵਨ ਬਾਰੇ ਕਿਵੇਂ ਹੈ, ਪਿਓ ਬਾਰੇ ਕਿਵੇਂ ਹੈ, ਬਾਕੀ ਜਿਹੜਾ ਆਪਣੇ ਦੂਜਾ ਜਿਹੜਾ ਪਰਿਵਾਰ ਹੈ ਸਾਰਾ ਉਹਦੇ ਬਾਰੇ ਕਿਸ ਤਰ੍ਹਾਂ ਦੀਆਂ ਗੱਲਾਂ ਨੇ, ਉਹ ਸਾਰੀਆਂ ਕਵਿਤਾ ਜਿਹਨਾਂ ਨੇ ਕਰੀਆਂ ਨੇ ਸਾਰੀਆਂ। ਤੇ ਜ਼ਿਆਦਾ ਹੇਰਵਾ ਜਿਹੜਾ ਹੈਗਾ ਉਹ ਗੱਲ ਇਹ ਹੈਗੀ ਕਿ ਵੀ ਉਹ ਇਹਨਾਂ ਦਾ ਨਹੀਂ ਹੈ। ਉਹਨਾਂ ਆਮ ਤੌਰ ਤੇ ਨਾ ਇਹ ਗੱਲਾਂ ਹੁੰਦੀਆਂ ਨੇ, ਜਿਵੇਂ ਜੇ ਹੁਣ ਆਪਾਂ ਦੇਖੀਏ ਨਾ ਆਪਣਾ ਪੁਰਾਣਾ, ਖਾਸ ਕਰਕੇ ਪਿੰਡਾਂ ਵਾਲੇ ਜੀਵਨ ਜਿਹੜਾ ਸਾਡਾ ਹੈਗਾ, ਉਹਦੇ 'ਚ ਨਾ ਬਜ਼ੁਰਗ ਬੈਠਾ ਹੁੰਦਾ ਹੈ ਤੇ ਬਜ਼ੁਰਗ ਵਿਚਾਰਾ ਸਾਰੀ ਜ਼ਿੰਦਗੀ ਉਹਨੇ ਕੰਮ ਕੀਤਾ ਹੁੰਦਾ, ਸਾਰਾ ਕੁਝ ਹੰਢਾਇਆ ਹੁੰਦਾ, ਉਹਦੇ ਅਗਲੀ ਜਨਤਾ ਨੂੰ ਵੀ ਲਾਇਆ ਹੁੰਦਾ, ਅਗਲੀ ਜਨਰੇਸ਼ਨ ਬਦਲ ਜਾਂਦੀ ਹੈ, ਵਿਚਾਰ ਬਦਲ ਜਾਂਦੇ ਆ, ਸਾਰਾ ਕੁਝ ਨਾ ਹੁਣ ਉਹਦੀ ਉਨੀ ਗੱਲ ਨਹੀਂ ਰਹਿੰਦੀ ਹੈ ਜਿਹੜੀ ਪਹਿਲਾਂ ਹੁੰਦੀ ਹੈ। ਉਹਨੂੰ ਨਾ ਥੋੜ੍ਹਾ ਜਿਹਾ ਦਰਸਾਉਣਾ ਪੈਂਦਾ ਵੀ ਇਸ ਗੱਲ ਨੂੰ। ਉਹਨਾਂ ਕਈ ਵਾਰੀ ਡਾਂਗ ਦੇ ਮੰਜੇ 'ਤੇ ਬੈਠਾ ਹੁੰਦਾ, ਪਰ ਫਿਰ ਵੀ ਉਹ ਗੱਲਾਂ ਕਰਦਾ ਹੁੰਦਾ ਨਾ ਕਿ ਵੀ ਆਹ ਤੁਸੀਂ ਆਹ ਕੰਮ ਨੂੰ ਕਰਦੇ ਹੀ ਨਹੀਂ ਹੈਗੇ, ਜਾਂ ਪਿੱਛੇ ਵਿਹੜਾ ਆਪਣਾ ਬੈਠਾ ਹੈਗਾ ਰੰਗੀ ਜਾਂਦਾ, ਤੁਸੀਂ ਇਹਨੂੰ ਦੇਖਦੇ ਨਹੀਂ ਹੈ, ਜਾਂ ਕੋਈ ਬੱਚਾ ਰੋਈ ਜਾਂਦਾ ਇਹਨੂੰ ਚੁੱਪ ਨਹੀਂ ਕਰਾਉਂਦੇ ਫਲਾਣਾ। ਉਹਨੇ ਹਾਲਾਂਕਿ ਉਹਨੇ ਕੁਝ ਨਹੀਂ ਕਰਨਾ ਹੁੰਦਾ, ਨਾ ਉਹਦੇ ਬਾਰੇ ਕਿਸੇ ਨੇ ਉਹਦੀ ਗੱਲ ਸੁਣਨੀ ਹੁੰਦੀ ਹੈ, ਪਰ ਉਹਨਾਂ ਨੇ ਆਪਣੀ ਥੋੜ੍ਹੀ ਜਿਹੀ ਹੋਂਦ ਨੂੰ ਦਰਸਾਉਣਾ ਹੁੰਦਾ ਕਿ ਮੈਂ ਵੀ ਹੈ, ਮੈਂ ਬੈਠਾ, ਕੋਈ ਮੈਂ ਉਹ ਨਹੀਂ ਹੋਇਆ ਕਿ ਮੇਰੇ ਹੁੰਦੇ ਹੀ ਸਾਰਾ ਕੁਝ ਹੋਈ ਜਾਂਦਾ। ਇਸ ਕਰਕੇ ਥੋੜ੍ਹੀ ਜਿਹੀ ਹੋਂਦ ਨੂੰ ਦਰਸਾਉਣ ਵਾਲੀ ਗੱਲ ਹੈ। ਤੇ ਕਵਿਤਾ ਜਿਹੜੀ ਹੈ ਨਾ, ਇਹ ਵੀ ਮੇਰਾ ਖਿਆਲ ਹੈ ਗਿੱਲ ਸਾਹਿਬ ਨੇ ਆਪਣੀ ਹੋਂਦ ਨੂੰ ਦਰਸਾਉਣ ਵਾਲੀ ਜਿਹੜੀ ਹੈ ਨਾ ਗੱਲ ਕੀਤੀ ਹੈ। ਨਾਂ ਜਿਹੜਾ ਹੈਗਾ ਇਹਦਾ ਨਾਂ ਵੀ ਇਸ ਕਰਕੇ ਇੱਦਾਂ ਹੀ ਰੱਖਿਆ ਹੈਗਾ ਕਿ ਮੈਂ ਅਜੇ ਜਿਉਂਦਾ ਹਾਂ। ਉਹ ਵੀ ਇਹਨੇ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਵੀ ਮੇਰਾ ਆਹ ਹੈਗਾ ਸੀ ਜਿਹੜਾ ਮੈਂ ਕਰਦਾ ਰਿਹਾ ਸਾਰਾ ਕੁਝ, ਕਿਸੇ ਟਾਈਮ ਇਹ ਵੀ ਹੈਗਾ ਸੀ ਤੇ ਇੱਦਾਂ ਦਾ ਚੱਲਦਾ ਰਿਹਾ। ਤੇ ਹੁਣ ਜ਼ਮਾਨਾ ਬਦਲ ਗਿਆ, ਕਈ ਕੁਝ ਨਵਾਂ ਆ ਗਿਆ, ਕਈ ਕੁਝ ਅੱਗੇ ਹੋ ਗਿਆ। ਤੇ ਹੁਣ ਜੇ ਮੇਰੇ ਤੋਂ ਗੱਲ ਨਹੀਂ ਤਾਂ ਐਡੀ ਗੱਲ ਨਹੀਂ, ਇਹ ਨਹੀਂ ਵੀ ਮੈਂ ਫੇਰ ਵੀ ਮੈਂ ਕਰ ਸਕਦਾ ਕੰਮ, ਇੰਨਾ ਮੈਂ ਕਰਦਾ ਹੈਗਾ, ਇਹ ਚੀਜ਼ਾਂ ਮੈਂ ਕੀਤੀਆਂ, ਇਹ ਹੈਗਾ। ਸੋ ਇਹਦਾ ਕਰਕੇ ਨੇ ਟਾਈਟਲ ਮੈਨੂੰ ਬਹੁਤ ਸਾਰਥਕ ਜਿਹਾ ਲੱਗਿਆ ਹੈਗਾ ਵੀ ਬਹੁਤ ਵਧੀਆ ਗੱਲ ਕੀਤੀ ਹੈ, ਕਿਉਂਕਿ ਬੰਦੇ ਨੂੰ ਅਹਿਸਾਸ ਹੋਣਾ ਚਾਹੀਦਾ ਜੇ ਮੇਰੀ ਕੋਈ ਗੱਲ ਨਹੀਂ ਹੋ ਰਹੀ ਤਾਂ ਉਹ ਕਿਉਂ ਨਹੀਂ ਹੋ ਰਹੀ ਹੈ। ਥੋੜ੍ਹਾ ਜਿਹਾ ਸਮਝਣ ਦੀ ਘੱਟ ਰੱਖੀ ਹੈ ਇਹਨਾਂ ਨੇ ਕਿ ਵੀ ਉਹ ਕਿਉਂ ਨਹੀਂ ਹੋ ਰਹੀ, ਕਿਉਂ ਕਰਨੀ ਕਿਵੇਂ ਚਾਹੀਦੀ ਹੈ ਮੈਨੂੰ। ਉਹ ਮਤਲਬ ਉਹ ਦੂਜਿਆਂ ਜਿਹੜੀਆਂ ਗੱਲਾਂ ਅਪਣਾਉਣ ਦੀ ਥੋੜ੍ਹੀ ਜਿਹੀ ਰੀਝ ਘੱਟ ਹੈ ਤੇ ਪਰ ਉਹਦੇ 'ਚ ਹੇਰਵਾ ਜ਼ਿਆਦਾ ਹੈਗਾ, ਦਰਸਾਇਆ ਜ਼ਿਆਦਾ ਗਿਆ ਹੈਗਾ ਕਿ ਵੀ ਇਹ ਕਿਉਂ ਨਹੀਂ ਹੋ ਰਿਹਾ, ਇੰਨਾ ਕੁ ਮੇਰਾ ਵੀ ਹੋਣਾ ਚਾਹੀਦਾ ਹੈਗਾ ਇਹ। ਇਸ ਤਰ੍ਹਾਂ ਦੀ ਜਿਹੜੀ ਕਵਿਤਾ ਤਕਰੀਬਨ ਸਾਰੀ ਚੱਲਦੀ ਹੈ। ਬਾਕੀ ਨਾਂ ਬਾਰੇ ਗੱਲ ਹੋ ਗਈ ਹੈ, ਬਾਕੀ ਵਿਸ਼ੇ ਜਿਹੜੇ ਇਹਨਾਂ ਨੇ ਲਏ ਨਾ ਉਹਦੇ ਨਾਲ ਨਾਲ ਇਹ ਨਹੀਂ ਹੈਗਾ ਕਿ ਸਾਰੀ ਇੱਕੋ ਜ਼ਿੰਦਗੀ ਬਾਰੇ ਕਵਿਤਾ ਹੈ, ਅਲੱਗ-ਅਲੱਗ ਵਿਸ਼ੇ ਵੀ ਲਏ ਨੇ। ਜਿਵੇਂ ਭਾਈ ਸਾਹਿਬ ਨੇ ਦੱਸਿਆ ਕਿ ਸਾਹਿਤ ਸਮਾਗਮਾਂ ਬਾਰੇ ਗੱਲ ਕੀਤੀ ਹੈ ਇਹਨਾਂ ਨੇ, ਪੋਲਿਟਿਕਸ ਬਾਰੇ ਗੱਲਾਂ ਕੀਤੀਆਂ ਨੇ। ਖਾਸ ਕਰਕੇ ਮੋਦੀ ਸਾਹਿਬ ਦਾ ਜਿਹੜਾ ਮੋਦੀ ਪੁਣਾ ਹੈਗਾ ਉਹ ਥੋੜ੍ਹਾ ਜਿਹਾ ਉਹਦੇ ਬਾਰੇ ਵੀ ਕਵਿਤਾਵਾਂ 'ਚ ਬੜੀ ਸੋਹਣੀ ਗੱਲ ਕੀਤੀ ਹੈ, ਚੱਲ ਰਿਹਾ। ਦੂਜੀ ਜਿਹੜੀ ਹੈਗੀ ਕਿਵੇਂ ਪੋਲਿਟਿਕਸ ਚੱਲ ਰਹੀ ਹੈ, ਪੋਲਿਟਿਕਸ ਬਾਰੇ ਇੱਕ ਦੋ ਕਵਿਤਾਵਾਂ ਜਿਹੜੀਆਂ ਹੈਗੀਆਂ ਨੇ। ਧਾਰਮਿਕ ਵਿਚਾਰ ਆਪਣਾ ਜਿਹੜੇ ਹੈਗੇ ਕਿਵੇਂ ਚੱਲਦੇ ਨੇ, ਲੋਕ ਕਿਵੇਂ ਧਰਮ ਨੂੰ ਵਰਤ ਰਹੇ ਨੇ, ਉਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨਾ ਉਹ ਵੀ ਇਹਦੇ 'ਚ ਕਵਿਤਾ 'ਚ ਕੀਤੀਆਂ ਨੇ, ਉਹ ਕਈ ਕਵਿਤਾਵਾਂ ਇਹਦੇ ਬਾਰੇ 'ਚ ਹੈਗੀਆਂ ਨੇ। ਦੂਜੀ ਗੱਲ ਇਹ ਹੈਗੀ ਕਿ ਵੀ ਬੰਦੇ ਨੂੰ ਨਾ ਇਹ ਅਹਿਸਾਸ ਹੁੰਦਾ ਕਿ ਵੀ ਮੈਂ ਜ਼ਿੰਦਗੀ 'ਚ ਜਦ ਦੇਖਦਾ ਨਾ ਬੰਦਾ ਪਿੱਛੇ ਝਾਤ ਮਾਰਦਾ ਕਿ ਵੀ ਮੈਂ ਹੁਣ ਤੱਕ ਕੀ ਕਰਦਾ ਰਿਹਾ ਤੇ ਕੀ ਕੁਛ ਹੋਇਆ ਤੇ ਕੀ ਕੁਛ ਰਹਿ ਗਿਆ, ਉਹ ਵੀ ਇਹਨਾਂ ਗੱਲਾਂ ਇਹਦੇ 'ਚ ਕਵਿਤਾਵਾਂ ਹੈਗੀਆਂ ਨੇ ਜਿਨ੍ਹਾਂ 'ਚੋਂ ਦੱਸਦੇ ਹੈਗੇ ਕਿ ਮੈਨੂੰ ਇੱਥੇ ਇੱਥੇ ਮੈਂ ਫੇਲ ਹੋ ਗਿਆ, ਇਹ ਮੇਰੀਆਂ ਨਾਕਾਮੀਆਂ ਨੇ ਜਿਹੜੀਆਂ ਮੈਂ ਨਹੀਂ ਕਰ ਸਕਿਆ, ਜਿਹੜੀਆਂ ਮੈਨੂੰ ਕਰਨੀਆਂ ਚਾਹੀਦੀਆਂ ਸੀ, ਜੇ ਮੈਂ ਕਰਦਾ ਤਾਂ ਥੋੜ੍ਹੀਆਂ ਜਿਹੀਆਂ ਨਾ ਗੱਲਾਂ ਅੱਗੇ ਨਾਲੋਂ ਜਿਹੜੀ ਹੈਗੀ ਹੋਰ ਵੀ ਮੈਂ ਵਧੀਆ ਜਾ ਸਕਦਾ ਸੀ ਜਾਂ ਹੋਰ ਮੇਰਾ ਜੀਵਨ ਵਧੀਆ ਹੋ ਸਕਦਾ ਸੀ। ਉਸ ਤਰ੍ਹਾਂ ਦੀਆਂ ਜਿਹੜੀਆਂ ਕਵਿਤਾਵਾਂ ਜਿਹੜੀਆਂ ਹੈਗੀਆਂ ਨੇ। ਜਿਵੇਂ ਆਮ ਤੌਰ 'ਤੇ ਮਤਲਬ ਸਾਰੀਆਂ ਜਿਹੜੀਆਂ ਕਵਿਤਾਵਾਂ ਨੇ ਨਾ ਉਹ ਤਕਰੀਬਨ ਜੀਵਨ ਬਾਰੇ ਸੰਬੰਧਿਤ ਨੇ, ਆਪਣੇ ਜੀਵਨ ਬਾਰੇ ਸੰਬੰਧਿਤ ਨੇ। ਕੋਈ ਲੋਕਾਂ ਬਾਰੇ ਥੋੜ੍ਹਾ ਜਿਹਾ ਜਿਵੇਂ ਸਾਹਿਬ ਨੇ ਦੱਸਿਆ ਸੀ ਕਿ ਵੀ ਸਾਹਿਤ ਸਮਾਗਮਾਂ ਬਾਰੇ ਗੱਲ ਕੀਤੀ ਹੈ ਜਾਂ ਇੱਦਾਂ ਦੀਆਂ ਹੋਰ ਥੋੜ੍ਹੀਆਂ ਜਿਹੀਆਂ ਗੱਲਾਂ ਹੈਗੀਆਂ ਜਿਹੜੇ ਜ਼ਿੰਦਗੀ ਕਿਵੇਂ ਚੱਲਣੀ ਹੈ ਤੇ ਕਿਵੇਂ ਚੱਲਣੀ ਚਾਹੀਦੀ ਹੈ, ਇਸ ਤਰ੍ਹਾਂ ਦੀਆਂ ਵੀ ਥੋੜ੍ਹੀਆਂ ਗੱਲਾਂ ਜਿਹੜੀਆਂ ਤਕਰੀਬਨ ਵਿੱਚ ਆਉਂਦੀਆਂ ਨੇ, ਥੋੜ੍ਹੀਆਂ ਕਰੀਆਂ ਨੇ, ਉਹਨਾਂ ਬਾਰੇ ਕਵਿਤਾਵਾਂ ਹੈਗੀਆਂ ਨੇ। ਸੋ ਇਹ ਜੇ ਦੇਖਿਆ ਜਾਵੇ ਆਮ ਤੌਰ 'ਤੇ ਜਿਹੜੀ ਕਿਤਾਬ ਵਧੀਆ ਜਿਹੜੀ ਯਥਾਰਥਕ ਸੋਚ ਵਾਲੀ ਕਿਤਾਬ ਹੈ, ਤੇ ਮੇਰਾ ਖਿਆਲ ਪੜ੍ਹਨ ਲਾਇਕ ਹੈ, ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ, ਵਧੀਆ ਪੜ੍ਹਨ ਯੋਗ ਕਿਤਾਬ ਹੈ। ਉਹਦੇ 'ਚ ਨਾ ਮਤਲਬ ਵੱਖ ਵੱਖ ਤਰ੍ਹਾਂ ਦੇ ਵਿਸ਼ੇ ਲੈ ਕੇ ਜਿਹੜਾ ਨਾ ਉਹਦੇ ਬਾਰੇ ਇਹਨਾਂ ਨੇ ਜਿਹੜੀ ਗੱਲ ਤਕਰੀਬਨ ਨਿਬੇੜੀ ਹੈ ਸਾਰੀ। ਸਮਾਜ ਬਾਰੇ ਗੱਲਾਂ ਹੈਗੀਆਂ ਨੇ ਕਿ ਵੀ ਸਮਾਜ ਕਿਵੇਂ ਬਦਲ ਰਿਹਾ ਤੇ ਸਮਾਜ 'ਚ ਹੁਣ ਨਵੀਆਂ ਨਵੀਆਂ ਚੀਜ਼ਾਂ ਆ ਗਈਆਂ ਨੇ ਤੇ ਜਿਹੜੇ ਪੁਰਾਣਾ ਬੰਦੇ ਜਿਹੜੇ ਹੈਗੇ ਉਹ ਉਹਦੇ ਨਾਲ ਚੱਲ ਰਹੇ ਜਾਂ ਨਹੀਂ ਚੱਲ ਰਹੇ, ਕਿਵੇਂ ਕਿਵੇਂ ਨਹੀਂ ਚੱਲ ਰਹੇ, ਕਿ ਕਿੱਥੇ ਕਿੱਥੇ ਉਹਦੇ 'ਚ ਬੰਦੇ ਪਿੱਛੇ ਰਹਿ ਰਹੇ ਨੇ। ਇਸ ਤਰ੍ਹਾਂ ਦੀਆਂ ਬਹੁਤ ਸੋਹਣੀਆਂ ਜਿਹੜੀਆਂ ਕਵਿਤਾਵਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ। ਇਹਦੇ ਤਕਰੀਬਨ 69 ਕਵਿਤਾਵਾਂ ਨੇ ਤੇ 4 ਜਿਹੜੀਆਂ ਗਜ਼ਲਾਂ ਨੇ ਪਿੱਛੇ। ਸੋ ਇੱਕ ਗਜ਼ਲ ਇਹਨਾਂ ਨੇ ਲਾਸਟ ਜਿਹੜੀ ਹੈ ਨਾ ਆਪਣੇ ਜੀਵਨ ਬਾਰੇ ਤਕਰੀਬਨ ਬਿਆਨ ਕਰਤੀ ਹੈ ਸਾਰੀ। ਉਹਦੇ 'ਚ ਮੈਂ ਥੋੜ੍ਹੀ ਜਿਹੀ ਪੜ੍ਹ ਦਿੰਦਾ ਉਹਨੂੰ ਵੈਸੇ। ਭਰ ਜਵਾਨੀ ਮਨ ਦੀ ਮੰਨੀ ਪਿਆਰ ਪਾਇਆ, ਸਭ ਸਮਾਜੀ ਬੰਧਨਾਂ ਨੂੰ ਟਿੱਚ ਕਰਕੇ ਜਾਣਿਆ, ਇੱਛਾਵਾਂ ਨੂੰ ਫਲ ਪਿਆ ਤੇ ਇਸ਼ਕੇ ਦੀ ਜਿੱਤ ਹੋਈ, ਮਾਣ ਮੱਤਾ ਸਾਥ ਪਿਆਰਾ ਉਮਰ ਸਾਰੀ ਮਾਣਿਆ। ਉਮਰ ਦੇ ਚੌਥੇ ਪਹਿਰ ਕਾਇਆ ਦਾ ਰੁਖੜਾ ਕੰਬਿਆ, ਪੀੜਾਂ ਦਾ ਪ੍ਰਵੇਸ਼ ਤੇ ਰੋਗਾਂ ਨੇ ਤੰਬੂ ਤਾਣਿਆ। ਇੱਕ ਗਲਾਸੀ ਸੀ ਸਦਾ ਜੋ ਸ਼ਾਮ ਨੂੰ ਰੰਗੀਨ ਕਰਦੀ, ਡਾਕਟਰਾਂ ਨੇ ਖੋਹ ਲਈ ਤਾਂ ਦਿਲ ਦਾ ਦਰਦ ਜਾਣਿਆ। ਮਨ ਤਨ ਨੂੰ ਪ੍ਰਵਾਨ ਨਹੀਂ ਰਸਮਾਂ ਵਿੱਚ ਬੱਝਣਾ, ਜੇਕਰ ਇਹੀ ਹਾਲ ਹੈ ਤਾਂ ਵਰਤ ਜਾਓ ਭਾਣਿਆ। ਮਤਲਬ ਸਾਰੀ ਜ਼ਿੰਦਗੀ ਹੈ ਨਾ ਉਹਦੇ ਕਰਤੀ ਕਿ ਮੈਂ ਕਿੱਥੇ ਚੱਲਿਆ, ਕੀ ਕੋਈ ਕਰਦਾ ਰਿਹਾ, ਕੀ ਕੁਛ ਹੋ ਗਿਆ, ਤੇ ਹੁਣ ਮੈਨੂੰ ਮਤਲਬ ਸਾਰਾ ਕੁਝ ਬੜਾ ਹੋ ਗਿਆ। ਜੇ ਇੱਦਾਂ ਦੀ ਉਹ ਗੱਲ ਰਹਿਣੀ ਹੈ ਫਿਰ ਰਹਿਣ ਦਾ ਕੋਈ ਫਾਇਦਾ ਨਹੀਂ ਹੈ, ਕੋਈ ਉਹ ਨਹੀਂ ਹੈ। ਸੋ ਇਹ ਜ਼ਿੰਦਗੀ ਜਿਉਣ ਦਾ ਫਿਰ ਕੋਈ ਫਾਇਦਾ ਲਾਭ ਨਹੀਂ ਹੈਗਾ। ਇੱਦਾਂ ਦੀਆਂ ਗੱਲਾਂ ਜਿਹੜੀਆਂ ਇਹਨਾਂ ਨੇ ਤਕਰੀਬਨ ਇਹਦੇ 'ਚ ਕੀਤੀਆਂ।
ਬਹੁਤ ਵਧੀਆ।
ਬਹੁਤ ਬਹੁਤ ਸ਼ੁਕਰੀਆ।
ਦੋਸਤੋ, ਦੋ ਵਿਦਵਾਨਾਂ ਤੋਂ ਇਸ ਕਿਤਾਬ ਬਾਰੇ ਵੱਖ-ਵੱਖ ਐਂਗਲ ਤੋਂ ਤੇ ਕੁਝ ਸਾਂਝੀਆਂ ਗੱਲਾਂ ਆਪਾਂ ਸੁਣੀਆਂ ਤੇ ਸਾਹਿਤ ਸਭਾ ਜਾਂ ਸਾਹਿਤ ਸਭਾਵਾਂ ਨਾਲ ਵਾਬਸਤਾ ਹੋਣ ਕਰਕੇ ਜਿਹੜੀ ਇਹਨਾਂ ਨੇ, ਇੱਕ ਤਾਂ ਹੁੰਦਾ ਕਿ ਕਵਿਤਾ ਵਿੱਚ ਗੋਲ-ਮੋਲ ਗੱਲ ਕਰਨੀ, ਜਿੱਦਾਂ ਕੋਈ ਮਰਜ਼ੀ ਸਮਝ ਲਿਓ ਉਹਨੂੰ, ਵੱਡੀ ਕਵਿਤਾ ਹੁੰਦੀ ਆ। ਔਰ ਇੱਕ ਹੁੰਦਾ ਕਿ ਨਾਂ ਲੈ ਕੇ ਗੱਲਾਂ ਕਰਨੀਆਂ, ਉਹ ਮੈਨੂੰ ਲੱਗਦਾ ਵੀ ਫਿਰ ਉਹ ਸ਼ਰੀਕਾਬਾਜ਼ੀ ਜਿਹੀ ਆ ਜਾਂਦੀ ਹੈ, ਬਹੁਤ ਥੱਲੇ ਦੀ ਗੱਲ ਜਿਹੀ ਰਹਿ ਜਾਂਦੀ ਆ। ਤੇ ਉਹ ਜਿਹੜੀ ਕਵਿਤਾ ਮੈਂ ਪੜ੍ਹੀ ਤਾਂ ਹੈਗੀ ਸੀ, ਪਰ ਡਾਕਟਰ ਗੁਰਮੇਲ ਹੋਣਾਂ ਦੇ ਮੂੰਹੋਂ ਫੇਰ ਸੁਣ ਕੇ ਮੈਂ ਥੋੜ੍ਹਾ ਹੀ ਜੀ ਉਹਦੇ 'ਚ ਕਲੈਰਿਟੀ ਜਿਹੀ ਕਰਨੀ ਚਾਹੁੰਦਾ, ਕਿਉਂਕਿ ਸਾਹਿਤ ਸਭਾ ਨਾਲ ਜੁੜੇ ਹੋਣ ਕਰਕੇ। ਦਰਅਸਲ ਮਿੱਤਰੋ, ਸਾਹਿਤ ਸਭਾਵਾਂ ਦੀ ਨਾ ਆਪਣੀ ਬੜੀ ਪ੍ਰੋਬਲਮ ਹੁੰਦੀ, ਉਹਨਾਂ ਕੋਲੇ ਹੁੰਦਾ ਕੱਖ ਨਹੀਂ ਗਾ, ਕੁਛ ਨਹੀਂ ਹੁੰਦਾ ਤੇ ਬਿਨਾਂ ਪੈਸੇ ਤੋਂ ਗੱਡੀ ਨਹੀਂ ਚੱਲਦੀ। ਬੜੀ ਸਿੰਪਲ ਜਿਹੀ ਗੱਲ ਆ, ਜਿਹੜੀ ਗੱਲ ਮੈਂ ਦੱਸ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ। ਚਾਹ ਦਾ ਕੱਪ ਵੀ ਮੁਫਤ ਨਹੀਂ ਕੋਈ ਦਿੰਦਾ। ਕੋਈ ਸਰਕਾਰ ਕਿਸੇ ਸਾਹਿਤਕਾਰ ਦੀ ਮਦਦ ਨਹੀਂ ਕਰਦੀ, ਕਿਉਂਕਿ ਸਾਹਿਤਕਾਰ ਤੋਂ ਉਹਨਾਂ ਲੈਣਾ ਵੀ ਕੱਖ ਨਹੀਂ ਹੁੰਦਾ, ਠੀਕ ਆ ਨਾ? ਉਹ ਉਹਦੀ ਮਦਦ ਕਰਦੀ ਜਿਹੜੀਆਂ ਵੋਟਾਂ ਹੁੰਦੀਆਂ ਉਹਨਾਂ ਦੀਆਂ, ਠੀਕ ਆ? ਸੋ ਅਸੀਂ ਆਪਣਾ ਡਮਰੂ ਆਪ ਹੀ ਵਜਾਈ ਜਾਂਦੇ ਹਾਂ। ਇਸ ਡਮਰੂ ਵਜਾਉਣ ਦੇ ਵਿੱਚ ਜਿਹੜੇ ਤਾਂ ਉਸ ਸੰਗਠਨ ਦੇ ਵਿੱਚ ਥੋੜ੍ਹੇ ਬਹੁਤੇ ਪੈਸੇ ਟਕੇ ਦੀ ਹੈਲਪ ਕਰਦੇ ਆ ਤੇ ਸਮੁੱਚੀ ਸਭਾ ਦਾ ਉਹਨਾਂ ਵੱਲ ਜਿਹੜਾ ਵਤੀਰਾ ਵਾ ਉਹ ਬੜਾ ਪਿਆਰਾ ਹੁੰਦਾ। ਠੀਕ ਆ। ਇੱਕ ਸਮਾਂ ਇਹੋ ਜਿਹਾ ਆਇਆ ਸੀ, ਮੈਨੂੰ ਵੈਸੇ ਨਹੀਂ ਕਹਿਣੀ ਗੱਲ, ਡਾਕਟਰ ਸ਼ਿੰਦਰਪਾਲ ਉਹਨਾਂ 20,000 ਰੁਪਈਆ ਸਭਾ ਨੂੰ ਦਿੱਤਾ ਸੀ ਤੇ ਸਾਡੀ ਸਭਾ ਪੈਰਾਂ ਤੇ ਹੋਈ ਸੀ। ਮੈਨੂੰ ਅੱਜ ਵੀ ਯਾਦ ਆ, ਜਿੱਥੇ ਸਾਡੇ ਪੱਲੇ ਕੱਖ ਨਹੀਂ ਸੀ। ਅਸੀਂ ਇਕੱਠ ਕਰਨਾ ਚਾਹੁੰਦੇ ਸੀ, ਸਾਹਿਤ ਦੀਆਂ ਗੱਲਾਂ ਕਰਨੀਆਂ ਚਾਹੁੰਦੇ ਸੀ, ਪਰ ਕਰੀਏ ਕਿੱਥੇ, ਹੈ ਹੀ ਕੋਈ ਨਹੀਂ ਸਾਡੇ ਕੋਲ। ਸੋ ਇਹ ਜਿਹੜੇ ਲੋਕ ਸਭਾਵਾਂ ਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦੇ ਆ ਜਾਂ ਪਿੱਛੇ ਰਹਿ ਕੇ ਪਾਰਟੀਸਪੇਸ਼ਨ ਕਰਦੇ ਆ, ਉਹਨਾਂ ਚੋਂ ਕੁਝ ਕੁ ਲੋਕ ਹੁੰਦੇ ਆ ਜਿਹੜੇ ਹੈਲਪ ਕਰਦੇ ਆ। ਜਿਵੇਂ ਹੁਣ ਆਹ ਪ੍ਰੋਗਰਾਮ ਉਲੀਕਿਆ, ਜਸਟ ਉੱਥੇ ਗੱਲ ਕੀਤੀ, ਜਿਹੜੇ ਸਾਡੇ 7-8 ਮਿੱਤਰ ਆ ਉਹਨਾਂ 2 ਮਿੰਟ ਲਾਏ, ਬੋਲ ਕਿੰਨੇ ਚਾਹੀਦੇ ਆ, ਕਿਉਂਕਿ ਸਭ ਕੁਝ ਮੁੱਲ ਦਾ ਆਉਂਦਾ, ਕੁਝ ਚੀਜ਼ ਵੀ ਫ੍ਰੀ ਨਹੀਂ ਆਉਂਦੀ। ਠੀਕ ਆ ਨਾ? ਤੇ ਇਹ ਹਾਲਾਂਕਿ ਮੈਨੂੰ ਇਹ ਗੱਲ ਨਹੀਂ ਕਹਿਣੀ ਚਾਹੀਦੀ, ਮੈਨੂੰ ਪਤਾ ਆਊਟ ਆਫ the ਵੇ ਆ। ਤੇ ਜਦੋਂ ਆਪਾਂ ਉਂਝ ਹੀ ਤਮਾਸ਼ਾ ਵੇਖਣਾ ਤਾਂ ਉਹਦੇ ਵੱਲ ਧਿਆਨ ਸਭਾ ਨਹੀਂ ਉਹਨਾਂ ਦਿੰਦੀ ਜਿੰਨਾ ਉਹ ਡਿਜ਼ਰਵ ਕਰਦੇ ਹੁੰਦੇ ਆ, ਕਿਉਂਕਿ ਉਹ ਕਦੇ ਵੀ ਕੋਈ ਹੈਲਪ ਨਹੀਂ ਕਰਦੇ। ਉਹਦੇ 'ਚ ਮੈਂ ਵੀ ਹੋ ਸਕਦਾ ਜਾਂ ਹੋਰ ਵੀ ਹੋ ਸਕਦੇ ਆ। ਸੋ ਇਹਨਾਂ ਦਾ ਗਿਲਾ ਜਾਇਜ਼ ਆ, ਪਰ ਇਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ ਕਿ ਸਭਾ ਐਵੇਂ ਨਹੀਂ ਚੱਲਦੀ। ਸਮਝੇ? ਇਹ ਵੀ ਨਹੀਂ ਗੱਲ, ਸਭਾ ਲੇਖਕ ਸਭਾ ਦੇਖ ਲਓ, ਹੋਰ ਬਥੇਰੀਆਂ ਸਭਾਵਾਂ ਹੈਗੀਆਂ, ਬਿਨਾਂ ਇੱਕ ਦੂਜੇ ਦੀ ਕੋਆਪਰੇਸ਼ਨ ਤੋਂ ਸਭਾ ਨਹੀਂ ਚੱਲਦੀ। ਤੇ ਜਦੋਂ ਆਪਾਂ ਕੋਆਪਰੇਟ ਨਾ ਕਰੀਏ ਸਭਾਵਾਂ ਨੂੰ, ਤਾਂ ਸਭਾਵਾਂ ਫਿਰ ਓਨਾ ਕੁ ਧਿਆਨ ਦਿੰਦੀਆਂ। ਸੋ ਇਹ ਭਾਵੇਂ ਖੀਵੇ ਦਾ ਨਾਂ ਲੈ ਲਿਆ ਜਾਂ ਹੋਰ ਨਾਂ ਲੈ ਲਿਆ, ਉਹ ਚੰਗੀ ਗੱਲ ਨਹੀਂ ਹੈਗੀ ਇਸ ਤਰ੍ਹਾਂ ਕਹਿਣਾ। ਬਾਕੀ ਸ਼ਾਇਰ ਵੱਡੇ ਨੇ, ਇਹ 'ਚ ਕੋਈ ਸ਼ੱਕ ਨਹੀਂ, ਬਹੁਤ ਸੋਹਣੀਆਂ ਕਵਿਤਾਵਾਂ ਵਾ। ਤੇ ਜਿਵੇਂ ਇਹ ਅਹਿਸਾਸ ਕਿ ਮੈਨੂੰ ਕੋਈ ਪੁੱਛਦਾ ਹੀ ਨਹੀਂ, ਮੈਂ ਅਜੇ ਵੀ ਜਿਉਂਦਾ ਵਾਂ, ਇਹੋ ਜਿਹੀ ਕੋਈ ਗੱਲ ਨਹੀਂ। ਸੁਰਿੰਦਰ ਗਿੱਲ ਦਾ ਨਾਂ ਕੌਣ ਮਿਟਾ ਸਕਦਾ? ਸੁਰਿੰਦਰ ਗਿੱਲ ਇੱਕ ਵੱਡਾ ਸ਼ਾਇਰ ਆ, ਕੋਈ ਸ਼ੱਕ ਨਹੀਂ। ਸੋ ਇਹਨਾਂ ਦੀ ਕਿਤਾਬ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਕੋਈ ਹੋਰ ਸਵਾਲ ਕਿਸੇ ਮਿੱਤਰ ਦਾ? ਇੱਥੇ ਸਰ, ਹਾਂ ਬੱਚੇ, ਤੁਸੀਂ ਤਾਂ ਘਰ ਦੀ ਗੱਲ ਕਰਨੀ।
ਨਹੀਂ, ਮੈਂ ਉਹ ਜਿਨ੍ਹਾਂ ਨੇ ਪਹਿਲਾਂ ਬੋਲਿਆ ਸੀ, ਕੀ ਨਾਮ ਉਹਨਾਂ ਦਾ?
ਡਾਕਟਰ ਗੁਰਮੇਲ ਸਿੰਘ।
ਹਾਂਜੀ, ਉਹਨਾਂ ਨੇ,
ਹਾਂਜੀ। ਤੁਸੀਂ ਅੱਗੇ ਜਾ ਕੇ ਬੋਲੋ, ਦੱਸ ਦਿਓ।
ਆ ਬੇਟਾ ਇੱਥੇ ਆ।
ਨਹੀਂ ਨਹੀਂ, ਮੈਂ ਤਾਂ 1 ਮਿੰਟ ਦੀ ਗੱਲ ਕਹਿਣੀ, ਜ਼ਿਆਦਾ ਕੁਛ
ਨਹੀਂ ਨਹੀਂ।
ਇੱਕ ਤਾਂ ਪਹਿਲਾਂ ਮੈਨੂੰ ਲੱਗਦਾ ਵੀ ਜਿਹੜੀ ਪ੍ਰੈਕਟੀਕਲ ਗੱਲ ਇਹਨਾਂ ਨੇ ਕਹੀ ਹੈ ਉਹ ਬਿਲਕੁਲ ਜਾਇਜ਼ ਹੈ। ਉਹ ਇਹ ਨਹੀਂ ਹੈ ਵੀ ਨਹੀਂ ਕਹਿਣੀ ਚਾਹੀਦੀ, ਉਹ ਜ਼ਰੂਰ ਕਹਿਣੀ ਚਾਹੀਦੀ ਹੈ ਤੇ ਤਾਂ ਕਿ ਸਾਰੇ ਸਮਝ ਸਕਣ। ਦੂਜਾ ਜਿਹੜਾ ਗੁਰਮੇਲ ਜੀ ਨੇ ਕਿਹਾ ਵੀ ਉਹ ਇੱਕ ਇੱਛਾ ਬਾਰੇ ਕਵਿਤਾ ਸੀ, ਤੇ ਮੈਨੂੰ ਇਹ ਲੱਗਦਾ ਵੀ ਜਿਹੜੀ ਕਵਿਤਾ ਆ ਉਹਨੂੰ ਜਿਵੇਂ ਤੁਸੀਂ ਕਿਹਾ ਵੀ ਮੈਂ ਪ੍ਰਸ਼ਨ ਖੜ੍ਹੇ ਕਰਤੇ ਤੇ ਉੱਤਰ ਸਾਰੇ ਆਪਣੇ ਆਪਣੇ ਦੇ ਸਕਦੇ, ਕਵਿਤਾ ਵੀ ਐਵੇਂ ਹੀ ਹੈ ਵੀ ਕਵੀ ਨੇ ਕਹਿ ਦਿੱਤਾ, ਤੁਸੀਂ ਆਪਣੀ ਆਪਣੀ ਇੰਟਰਪ੍ਰੀਟੇਸ਼ਨ ਕਰਦੇ ਹੋ। ਤੇ ਉਹ ਇੱਛਾ ਕਵਿਤਾ ਹੈ, ਉਹਦੇ 'ਚ ਇਹ ਹੈ ਵੀ ਕਿਸੇ ਦੇ ਆਉਣ ਦੀ ਉਡੀਕ ਹੈ, ਉਹ ਪੁੱਤਰ ਦੀ ਵੀ ਹੋ ਸਕਦੀ ਹੈ, ਉਹ ਧੀ ਦੀ ਵੀ ਹੋ ਸਕਦੀ, ਉਹ ਮਿੱਤਰ ਦੀ ਵੀ ਹੋ ਸਕਦੀ। ਸੋ ਆਪਾਂ ਇੱਛਾ ਨੂੰ ਲਾਲਸਾ ਨਾਲ ਜੇ ਕੰਪੇਅਰ ਕਰਦੇ ਹਾਂ ਤੇ ਮੈਨੂੰ ਲੱਗਦਾ ਕਿ ਉਹ ਹਰ ਇੱਕ ਦੀ ਆਪਣੀ ਆਪਣੀ ਇੰਟਰਪ੍ਰੀਟੇਸ਼ਨ ਹੋ ਸਕਦੀ। ਸਿਰਫ ਇਹ ਕਹਿਣਾ ਸੀ। Thank you.
Thank you.
ਜਿੰਦਾਬਾਦ।
ਦਾਦਾ ਸਾਹਿਬ, ਤੁਸੀਂ ਕੁਝ ਲੱਗੇ ਹੀ ਬੋਲਣ।
ਸਰ, ਮੈਂ ਨਹੀਂ, ਮੈਂ ਪੜ੍ਹੀ ਤਾਂ ਹੈ ਨਹੀਂ, ਮੈਂ ਤਾਂ ਉਹੀ ਸੁਣਿਆ ਜੋ ਕੁਝ ਸੁਣਿਆ ਹੈਗਾ ਦੋ ਭਰਾਵਾਂ ਕੋਲੋਂ।
ਅੱਛਾ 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 ਅੱਛਾ
ਬਟ ਮੈਨੂੰ ਦੇਖੋ, ਮੇਰੇ ਰੋਂਗਟੇ ਖੜੇ ਹੈ, ਜਿਸ ਤਰੀਕੇ ਨਾਲ ਇੱਕ ਕਵਿਤਾ ਨੂੰ ਇੰਟਰਪ੍ਰੈਟ ਕਰਕੇ ਸਟੇਜ ਤੇ ਬੋਲਿਆ ਗਿਆ ਹੈ, ਮੇਰਾ ਖਿਆਲ ਹੈ ਐਪਰੀਸ਼ੀਏਬਲ ਨਹੀਂ ਹੈ।
ਚਲੋ,
ਮਾਫੀ ਚਾਹੁੰਦਾ ਬੋਲਣ ਤੋਂ ਪਹਿਲਾਂ, ਐਪਰੀਸ਼ੀਏਬਲ ਨਹੀਂ ਹੈ ਉਹ।
ਓਕੇ ਓਕੇ ਓਕੇ। ਕੋਈ ਹੋਰ ਮਿੱਤਰ ਗਿੱਲ ਸਾਹਿਬ ਦੀ ਇਸ ਕਿਤਾਬ ਜਾਂ ਉਹਨਾਂ ਦੀ ਸਮੁੱਚੀ ਸ਼ਾਇਰੀ ਬਾਰੇ
ਸੱਚਾਈ ਹੈ।
ਨਿੰਦਰ ਜੀ, ਤੁਸੀਂ ਕੁਛ?
ਕੋਈ ਗੱਲ ਕਰਦੇ ਹੋ? ਹਾਂਜੀ, ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗੇ। ਹਾਂਜੀ, ਤੁਸੀਂ ਇਸ ਕਿਤਾਬ ਤੋਂ ਬਗੈਰ ਵੀ ਗਿੱਲ ਸਾਹਿਬ ਨੂੰ ਬਥੇਰਾ ਸੁਣਿਆ ਵਾ,
ਮੈਂ ਕਿਤਾਬ ਨਹੀਂ ਨਾ ਪੜ੍ਹੀ।
ਹਾਂ।
ਕੋਈ ਤਾਂ ਆਪਾਂ ਗੱਲ ਕਰ ਸਕਦੇ ਉਹਨਾਂ ਦੀ ਸ਼ਾਇਰੀ ਬਾਰੇ।
ਨਾਮ ਕਮਰ ਹੋਣੀ ਬੈਠੇ ਆ।
ਗੁਰਨਾਮ ਕੰਵਰ ਜੀ, ਤੁਸੀਂ ਕੋਈ ਗੱਲਬਾਤ? ਠੰਡ ਕਰਕੇ।